ਹਾਂਜੀ ਸਟੂਡੈਂਟਸ, ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਕਰਨ ਜਾ ਰਹੇ ਹਾਂ ਸਟੂਡੈਂਟ ਤੁਹਾਡੀਆਂ ਕਲਾਸ ਤੀਜੀ, ਚੌਥੀ ਅਤੇ ਪੰਜਵੀਂ ਦੀਆਂ ਜੋ ਵਰਕਸ਼ੀਟ ਨੇ ਵਿਸ਼ੇ ਪੰਜਾਬੀ ਦੀਆਂ, ਤਾਂ ਉਹਦੇ ਵਿੱਚ ਆਪਣੀਆਂ ਲੈਸਨ ਨੇ ਜਿਹੜੇ ਆਪਾਂ ਕਰਨੇ ਨੇ ਅੱਜ ਦੀ ਵੀਡੀਓ ਵਿੱਚ। ਬੇਟਾ ਦੇਖੋ, ਹਾਥੀ ਨੇ ਪਾਣੀ ਪੀਣਾ ਸਿੱਖਿਆ, ਤੇਰਾ ਅਸਮਾਨ, ਬੱਦਲ ਦੀ ਕੁਤਕਤਾੜੀ, ਧਰਤੀ ਦਾ ਜਨਮ ਦਿਨ, ਬੱਦਲ ਵਰਿਆ। ਤੇ ਇਹ ਸਾਰੀਆਂ ਆਪਾਂ ਵਰਕਸ਼ੀਟ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸੋਲਵ ਕਰਾਂਗੇ, ਡਿਸਕਸ ਕਰਾਂਗੇ। ਠੀਕ ਹੈ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਸ਼ੁਰੂ। ਤਾਂ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖ ਲਓ, ਤੇ ਨਾਲ ਹੀ ਬੇਟਾ ਤੁਸੀਂ ਮੈਥ ਅਤੇ ਇੰਗਲਿਸ਼ ਦੀਆਂ ਵਰਕਸ਼ੀਟ ਜਿਹੜੇ ਸਟੂਡੈਂਟਸ ਨੇ ਹਜੇ ਤੱਕ ਨਹੀਂ ਦੇਖੀਆਂ ਹਨਾ, ਤਾਂ ਵੀਹ ਵੀਹ ਨੰਬਰ ਵਰਕਸ਼ੀਟ ਆ ਜੋ ਮੈਥ ਤੇ ਇੰਗਲਿਸ਼ ਦੀਆਂ ਬੇਟਾ ਆਪਾਂ ਕਰਾ ਦਿੱਤੀਆਂ ਨੇ। ਉਹਨਾਂ ਦੇ ਵਿੱਚੋਂ ਜਿਹੜੀ ਵੀ ਤੁਸੀਂ ਵਰਕਸ਼ੀਟ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਪਲੇਲਿਸਟ ਦਾ ਲਿੰਕ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਵੀ ਦਿੱਤਾ ਹੋਇਆ ਹੈ। ਠੀਕ ਹੈ ਜੀ, ਤਾਂ ਕਰਦੇ ਹਾਂ ਸ਼ੁਰੂ ਹੁਣ ਆਪਾਂ ਅੱਜ ਦੀ ਇਸ ਵੀਡੀਓ ਨੂੰ। ਤਾਂ ਕਰਦੇ ਹਾਂ ਪੰਜਾਬੀ ਦੀ ਇਹ ਵਰਕਸ਼ੀਟ। ਲੈਸਨ ਹੈਗਾ ਆਪਾਂ ਹਾਥੀ ਨੇ ਪਾਣੀ ਪੀਣਾ ਸਿੱਖਿਆ। ਤਾਂ ਪੜ੍ਹਾਂਗੇ ਪਹਿਲਾਂ ਆਪਾਂ, ਫਿਰ ਇਹਨਾਂ ਦੇ ਕੁਐਸਚਨਾਂ ਦੇ ਆਨਸਰ ਕਰਾਂਗੇ। ਦੇਖੋ, ਹਾਥੀ ਦਾ ਇੱਕ ਬੱਚਾ ਜੰਗਲ ਵਿੱਚ ਘੁੰਮ ਰਿਹਾ ਸੀ। ਘੁੰਮਦੇ ਘੁੰਮਦੇ ਉਸ ਨੂੰ ਪਿਆਸ ਲੱਗੀ। ਉਹ ਇਕੱਲਾ ਹੀ ਨਦੀ ਕੋਲ ਜਾ ਪੁੱਜਾ। ਉੱਥੇ ਪੁੱਜ ਕੇ ਉਸਨੇ ਸੋਚਿਆ ਕਿ ਉਹ ਪਾਣੀ ਕਿਵੇਂ ਪੀਵੇ। ਨਦੀ ਦੇ ਪਾਣੀ ਵਿੱਚ ਪਹਿਲਾਂ ਹੀ ਉਸਨੇ ਆਪਣੇ ਕੰਨ ਡੁਬੋਏ, ਪਰ ਉਹ ਪਾਣੀ ਨਹੀਂ ਸੀ ਪੀ ਸਕਿਆ। ਫਿਰ ਉਸ ਨੇ ਪਾਣੀ ਆਪਣੀ ਪੂਛ ਡੁਬੋ ਦਿੱਤੀ, ਇਸ ਵਾਰ ਵੀ ਪਾਣੀ ਨਾ ਪੀ ਸਕਿਆ। ਫਿਰ ਉਸ ਦੀ ਮੰਮੀ ਉੱਥੇ ਪਹੁੰਚ ਗਈ। ਉਹ ਹੌਲੀ ਹੌਲੀ ਜਿਹੇ ਉਸ ਦੇ ਕੋਲ ਆਈ ਅਤੇ ਉਸਨੇ ਆਪਣੇ ਬੱਚਿਆਂ ਦੀ ਸੁੰਡ ਨੂੰ ਪਾਣੀ ਵਿੱਚ ਡੁਬੋ ਦਿੱਤਾ। ਹਾਥੀ ਦਾ ਬੱਚਾ ਗਟ-ਗਟ ਕਰਕੇ ਪਾਣੀ ਪੀ ਗਿਆ। ਤੇ ਇਹ ਆਪਣੀ ਕਹਾਣੀ ਸੀਗੀ ਬੇਟਾ। ਉਸ ਤੋਂ ਬਾਅਦ ਆਪਾਂ ਨੂੰ ਪ੍ਰਸ਼ਨ ਮਿਲੇ ਨੇ, ਇਹਦੇ ਵਿੱਚ ਆਪਾਂ ਕਰਾਂਗੇ। ਪਹਿਲਾ ਪ੍ਰਸ਼ਨ ਦੇਖੋ, ਹਾਥੀ ਦਾ ਬੱਚਾ ਕਿੱਥੇ ਘੁੰਮ ਰਿਹਾ ਸੀ? ਤਾਂ ਉੱਤਰ ਬੇਟਾ, ਹਾਥੀ ਦਾ ਬੱਚਾ ਜੰਗਲ ਵਿੱਚ ਘੁੰਮ ਰਿਹਾ ਸੀ। ਹਾਥੀ ਦੇ ਬੱਚੇ ਨੇ ਪਾਣੀ ਪੀਣ ਲਈ ਕੀ ਕੀ ਕੀਤਾ? ਹਾਥੀ ਦੇ ਬੱਚੇ ਨੇ ਪਾਣੀ ਪੀ ਪੀਣ ਲਈ ਕੰਨ ਅਤੇ ਪੂਛ ਪਾਣੀ ਵਿੱਚ ਕੀ ਸੀਗਾ, ਡੁਬੋਇਆ ਸੀ ਆਪਣਾ। ਅੱਗੇ ਕਰਾਂਗੇ ਬੇਟਾ ਤਿੰਨ ਨੰਬਰ ਪ੍ਰਸ਼ਨ ਦੇ ਵਿੱਚ ਦੇਖੋ, ਹੇਠਾਂ ਦਿੱਤੇ ਗਏ ਸ਼ਬਦਾਂ ਦੇ ਆਖਰੀ ਧੁਨੀ ਬਦਲ ਕੇ ਨਵੇਂ ਸ਼ਬਦ ਬਣਾਉਣੇ ਅਤੇ ਲਿਖਣੇ ਨੇ। ਤਾਂ ਦੇਖੋ, ਆਖਰੀ ਸ਼ਬਦ ਆਪਾਂ ਹਾਥੀ ਹੈ ਇਹਦੇ ਵਿੱਚ ਪਹਿਲਾਂ ਹਨਾ, ਤਾਂ ਆਖਰੀ ਸ਼ਬਦ ਵਿੱਚ ਆਪਣਾ ਹੈਗਾ ਥੱਥੇ ਥੱਥਾ, ਠੀਕ ਹੈ। ਇਹਨੂੰ ਬਦਲ ਕੇ ਆਪਾਂ ਹੋਰ ਕੀ ਬਣਾ ਸਕਦੇ ਹਾਂ? ਇੱਥੇ ਬਣਾ ਸਕਦੇ ਹਾਂ ਬੇਟਾ ਆਪਾਂ ਹੱਸਣਾ, ਠੀਕ ਹੈ ਜੀ। ਇੱਥੇ ਤੁਸੀਂ ਲਿਖ ਲੈਣਾ ਬੇਟਾ ਹੱਸਣਾ। ਤੇ ਹੋਰ ਕੀ ਬਣਾ ਸਕਦੇ ਹਾਂ ਆਪਾਂ ਇੱਥੇ? ਹਾਨੀ, ਠੀਕ ਹੈ ਜੀ। ਇਹ ਪਿਛਲੇ ਆਪਣੀ ਧੁਨੀ ਬਦਲੀ ਜਾਊਗੀ ਨਾ ਇਸ ਤਰ੍ਹਾਂ। ਅੱਗੇ ਪਾਣੀ ਦਾ ਆਪਾਂ ਕੀ ਬਣਾ ਸਕਦੇ ਹਾਂ? ਨਾਣਾ ਬਦਲ ਦੇਣਾ ਆਪਾਂ ਪਿਛਲਾ ਹਨਾ। ਤਾਂ ਪਾਣੀ ਦਾ ਆਪਾਂ ਇੱਥੇ ਸ਼ਬਦ ਇੱਕ ਬਣ ਜਾਏਗਾ ਬੇਟਾ ਪਤੰਗ, ਠੀਕ ਹੈ ਜੀ, ਕਿਉਂਕਿ ਉਹਨਾਂ ਨੇ ਅਗਲਾ ਅੱਖਰ ਉਹੀ ਰੱਖਣ ਲਈ ਕਿਹਾ ਤੇ ਪਿਛਲਾ ਬਦਲਣਾ ਇਕੱਲਾ, ਠੀਕ ਹੈ। ਤਾਂ ਹੋਰ ਆਪਾਂ ਪੱਪੇ ਨਾਲ ਕੀ ਬਣਾ ਸਕਦੇ ਹਾਂ? ਪਿਆ, ਠੀਕ ਹੈ, ਜਾਂ ਪਿਆਰ, ਇਹਨੂੰ ਪਿਆਰ ਕਰ ਦੇਣੇ ਆਪਾਂ, ਠੀਕ ਹੈ। ਉਸ ਤੋਂ ਬਾਅਦ ਮੰਮੀ ਦਾ ਮੰਮੀਆਂ, ਕੰਨ, ਕੰਨ ਦਾ ਹੋਰ ਕੀ ਬਣਾ ਸਕਦੇ ਹਾਂ ਆਪਾਂ? ਕੱਕਾ ਉਹੀ ਰਹੇਗਾ ਤੇ ਇੱਥੇ ਬਣਾ ਸਕਦੇ ਹਾਂ ਆਪਾਂ ਕੰਘਾ, ਇਹ ਸ਼ਬਦ ਬਣ ਜਾਏਗਾ ਆਪਣਾ। ਹੋਰ ਕੀ ਬਣਾ ਸਕਦੇ ਹਾਂ ਆਪਾਂ? ਕਿੰਨਾ, ਠੀਕ ਹੈ ਜੀ।
ਇਹ ਸਾਰੇ ਸ਼ਬਦ ਬਣ ਜਾਣਗੇ ਆਪਣੇ ਲਾਸਟ ਧੁਨੀ ਬਦਲ ਕੇ। ਕਲੀਅਰ? ਤੇ ਇਹਨਾਂ ਨੂੰ ਬੇਟਾ ਸਹੀ ਤਰੀਕੇ ਨਾਲ ਤੁਸੀਂ ਲਿਖ ਲੈਣਾ, ਠੀਕ ਹੈ। ਉਸ ਤੋਂ ਬਾਅਦ ਅੱਗੇ ਆ ਜਾਓ, ਸਮਝੋ ਅਤੇ ਲਿਖੋ। ਤਾਂ ਦੇਖੋ, ਹਾਥੀ ਦਾ ਹੱਥ ਨਹੀਂ, ਠੀਕ ਹੈ ਜੀ। ਫਿਰ ਮੋਰ ਦਾ ਮੋਰਨੀ ਆਜੂ, ਸ਼ੇਰ ਦਾ ਸ਼ੇਰਨੀ, ਚੂਹਾ ਦਾ ਚੂਹੀ, ਘੋੜਾ ਦਾ ਘੋੜੀ, ਬੱਕਰਾ ਦਾ ਬੱਕਰੀ। ਨੈਕਸਟ, ਆਪਣੇ ਮਨਪਸੰਦ ਜਾਨਵਰ ਦਾ ਚਿੱਤਰ ਬਣਾ ਕੇ ਉਸ ਬਾਰੇ ਦੋ ਸਤਰਾਂ ਲਿਖੋ। ਤਾਂ ਬੇਟਾ ਤੁਸੀਂ ਹਾਥੀ ਹੀ ਇੱਥੇ ਬਣਾ ਦੇਣਾ ਚਿੱਤਰ, ਤੁਹਾਨੂੰ ਜੋ ਕਹਾਣੀ ਦੇ ਵਿੱਚ ਮਿਲਿਆ ਹੈ, ਹਨਾ। ਤਾਂ ਆਪਾਂ ਨਾਲ ਕੀ ਲਿਖ ਸਕਦੇ ਹਾਂ? ਮੇਰਾ ਮਨਪਸੰਦ, ਠੀਕ ਹੈ, ਇੱਥੇ ਸ਼ੇਰ ਦੀ ਬਣਾ ਸਕਦੇ, ਕੋਈ ਵੀ ਜੋ ਤੁਹਾਨੂੰ ਜਾਨਵਰ ਹੈ ਨਾ ਸਹੀ ਲੱਗਦਾ। ਮੇਰਾ ਮਨਪਸੰਦ ਜਾਨਵਰ ਸ਼ੇਰ ਹੈ। ਸ਼ੇਰ ਜੰਗਲ ਦਾ ਰਾਜਾ ਹੁੰਦਾ ਹੈ। ਇਸ ਦੇ ਤਿੱਖੇ ਦੰਦ ਅਤੇ ਪੰਜੇ ਹੁੰਦੇ ਹਨ। ਇਹ ਇੱਕ ਸ਼ਕਤੀਸ਼ਾਲੀ ਜਾਨਵਰ ਹੈ। ਸ਼ੇਰ ਮਾਸਾਹਾਰੀ ਹੁੰਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਬੇਟਾ ਆਪਣਾ ਅਗਲਾ ਲੈਸਨ ਆ ਜਾਏਗਾ ਤੇਰਾ ਅਸਮਾਨ। ਤਾਂ ਪਹਿਲਾਂ ਆਪਾਂ ਨੂੰ ਪੜ੍ਹਾਂਗੇ, ਫਿਰ ਪ੍ਰਸ਼ਨ ਦੇ ਉੱਤਰ ਕਰਾਂਗੇ। ਸਹਿਜ ਕਾਫੀ ਦੇਰ ਤੋਂ ਕਰੋਨਾ ਕਾਰਨ ਸਕੂਲ ਨਹੀਂ ਗਈ। ਘਰ ਵਿੱਚ ਹੀ ਉਹ ਮੰਮੀ ਪਾਪਾ ਅਤੇ ਦਾਦਾ ਦਾਦੀ ਨਾਲ ਖੇਡਦੀ ਖੇਡਦੇ ਹਨ, ਠੀਕ ਹੈ। ਆ ਦੇਖੋ, ਇੱਕ ਦਿਨ ਸ਼ਾਮ ਦੇ ਸਮੇਂ ਸਹਿਜ ਛੱਤ ਤੇ ਪਤੰਗ ਉਡਾ ਰਹੀ ਸੀ। ਹਵਾ ਕਾਰਨ ਪਤੰਗ ਉੱਚੀ ਉੱਡ ਗਈ। ਪਤੰਗ ਦੀ ਡੋਰ ਉਸਦੇ ਹੱਥੋਂ ਛੁੱਟ ਗਈ। ਪਤੰਗ ਨੇ ਮੁਸਕਰਾ ਕੇ ਕਿਹਾ, ਅੱਛਾ ਦੋਸਤ, ਮੈਂ ਖੁੱਲ੍ਹੇ ਅਸਮਾਨ ਵਿੱਚ ਸੈਰ ਕਰਨ ਚੱਲੀ ਹਾਂ। ਸਹਿਜ ਉਦਾਸ ਹੋ ਗਈ। ਅਚਾਨਕ ਉਸਦੀ ਅੱਖ ਖੁੱਲ੍ਹੀ ਤਾਂ ਉਹ ਉੱਠ ਕੇ ਵਿਹੜੇ ਵਿੱਚ ਆ ਗਈ। ਉਸਨੇ ਪਿੰਜਰੇ ਵਿੱਚ ਉਦਾਸ ਬੈਠੀ ਚਿੜੀਆ ਨੂੰ ਵੇਖਿਆ। ਸਹਿਜ ਦੇ ਪਾਪਾ ਉਸ ਦੇ ਜਨਮਦਿਨ ਮੌਕੇ ਤੇ ਉਹ ਚਿੜੀ ਲਿਆਏ ਸਨ। ਉਸ ਨੇ ਪਿੰਜਰੇ ਦਾ ਦਰਵਾਜ਼ਾ ਖੋਲ੍ਹਿਆ, ਕਿਹਾ, ਜਾ ਚਿੜੀਏ, ਤੂੰ ਵੀ ਖੁੱਲ੍ਹੇ ਅਸਮਾਨ ਵਿੱਚ ਪਤੰਗ ਵਾਂਗ ਉੱਡ ਜਾ, ਮੈਂ ਤੇਰਾ ਅਸਮਾਨ ਤੈਨੂੰ ਵਾਪਸ ਕਰਦੀ ਹਾਂ। ਉਸ ਤੋਂ ਬਾਅਦ ਆਪਣੇ ਪ੍ਰਸ਼ਨ ਆ ਗਏ ਨੇ ਬੇਟਾ, ਦੇਖੋ। ਤਾਂ ਪਹਿਲਾ ਪ੍ਰਸ਼ਨ ਦੇਖੋ, ਉਪਰੋਕਤ ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਦੇਖੋ ਤੇ ਲਿਖੋ, ਤਸਵੀਰ ਵਿੱਚ ਕੌਣ ਕੀ ਕਰ ਰਿਹਾ। ਤਾਂ ਆਪਾਂ ਤਸਵੀਰ ਵਿੱਚ ਦੇਖਿਆ, ਸਹਿਜ ਨੇ ਪਿੰਜਰਾ ਖੋਲ੍ਹਿਆ ਤੇ ਚਿੜੀ ਉੱਡ ਗਈ। ਦੂਸਰਾ ਪ੍ਰਸ਼ਨ, ਸਹਿਜ ਕਾਫੀ ਦੇਰ ਤੋਂ ਸਕੂਲ ਕਿਉਂ ਨਹੀਂ ਗਿਆ? ਤਾਂ ਕਰੋਨਾ ਦੇ ਕਾਰਨ। ਉਸ ਤੋਂ ਬਾਅਦ ਤਿੰਨ ਨੰਬਰ ਪ੍ਰਸ਼ਨ ਦੇ ਵਿੱਚ ਦੇਖੋ ਸਟੂਡੈਂਟ, ਹੇਠ ਲਿਖੇ ਸ਼ਬਦਾਂ ਨੂੰ ਤੋੜ ਕੇ ਲਿਖੋ ਤੇ ਧੁਨੀ ਉਚਾਰਨ ਵੀ ਕਰੋ। ਤਾਂ ਦੇਖੋ ਕਰੋਨਾ, ਤਾਂ ਕਰੋਨਾ ਦਾ ਆਪਾਂ ਇਹ ਉਦਾਹਰਨ ਦਿੱਤੀ ਆਪਾਂ ਨੂੰ, ਕੱਕਾ ਰਾਰੇ ਹੋੜਾ ਨੰਨੇ ਕੰਨਾ, ਕਰੋਨਾ। ਸਹਿਜ, ਸਹਿਜ ਨੂੰ ਆਪਾਂ ਅਲੱਗ-ਅਲੱਗ ਕਿਵੇਂ ਲਿਖਾਂਗੇ? ਸੱਸਾ ਹਾਹੇ ਨੂੰ ਸਿਹਾਰੀ ਜੱਜਾ, ਸਹਿਜ। ਉਸ ਤੋਂ ਬਾਅਦ ਪਤੰਗ, ਪਤੰਗ ਨੂੰ ਕਿਵੇਂ ਲਿਖ ਦਾਂਗੇ? ਪੱਪਾ ਤੱਤੇ ਟਿੱਪੀ ਗੱਗਾ, ਪਤੰਗ। ਪਿੰਜਰਾ, ਪੱਪੇ ਨੂੰ ਸਿਹਾਰੀ ਉੱਤੇ ਟਿੱਪੀ ਜੱਜਾ ਰਾਰੇ ਕੰਨਾ, ਪਿੰਜਰਾ। ਵਿਹੜਾ, ਵਾਵੇ ਨੂੰ ਸਿਹਾਰੀ ਹਾਹੇ ਕੰਨਾ ਡਾੜੇ ਕੰਨਾ, ਵਿਹੜਾ, ਇਸ ਤਰ੍ਹਾਂ ਬਣ ਜਾਏਗਾ। ਅੱਗੇ ਚਾਰ ਨੰਬਰ ਪ੍ਰਸ਼ਨ, ਅੱਛਾ ਦੋਸਤ, ਮੈਂ ਖੁੱਲ੍ਹੇ ਅਸਮਾਨ ਵਿੱਚ ਸੈਰ ਕਰਨ ਚੱਲੀ ਹਾਂ, ਇਹ ਸ਼ਬਦ ਕਿਸ ਨੇ ਕਹੇ? ਪਤੰਗ ਨੇ। ਅੱਗੇ ਸਹਿਜ ਨੇ ਪਿੰਜਰੇ ਵਿੱਚ ਉਦਾਸ ਬੈਠੀ ਡੈਸ਼ ਨੂੰ ਦੇਖਿਆ, ਚਿੜੀ ਆ ਜਾਏਗਾ ਉੱਤਰ ਆਪਣਾ। ਸਹਿਜ ਨੇ ਚਿੜੀ ਨੂੰ ਉਸ ਦਾ ਕੀ ਵਾਪਸ ਕੀਤਾ? ਉਸ ਦਾ ਅਸਮਾਨ। ਅੱਗੇ ਬੇਟਾ ਪ੍ਰਸ਼ਨ ਸੱਤ ਨੰਬਰ, ਸਹਿਜ ਨੇ ਚਿੜੀ ਨੂੰ ਆਜ਼ਾਦ ਕਿਉਂ ਕੀਤਾ? ਆਪਣੇ ਸ਼ਬਦਾਂ ਵਿੱਚ ਲਿਖੋ। ਕਿਉਂਕਿ ਸਹਿਜ ਦੇਖਦੀ ਸੀ ਕਿ ਚਿੜੀ ਪਿੰਜਰੇ ਵਿੱਚ ਉਦਾਸ ਬੈਠੀ, ਉਸ ਨੂੰ ਉਦਾਸ ਦੇਖ ਕੇ ਸਹਿਜ ਪਿੰਜਰਾ ਖੋਲ੍ਹ ਦਿੰਦੀ ਹੈ, ਕਹਿੰਦੀ ਹੈ ਤੂੰ ਵੀ ਅਸਮਾਨ ਵਿੱਚ ਉੱਡ ਜਾ।
ਅੱਗੇ ਨੈਕਸਟ ਹੈ ਬੇਟਾ ਲੈਸਨ ਆ ਗਿਆ ਆਪਣਾ ਬੱਦਲਾਂ ਦੀ ਕੁਤਕਤਾੜੀ। ਠੀਕ ਹੈ ਜੀ, ਪੜ੍ਹਦੇ ਹਾਂ ਇਹਨੂੰ ਆਪਾਂ। ਤਾਂ ਦੇਖੋ, ਬਹੁਤ ਪੁਰਾਣੀ ਗੱਲ ਹੈ, ਇੰਨੇ ਰੁੱਖ ਇੰਨੇ ਲੰਮੇ ਅਤੇ ਸੰਘਣੇ ਸਨ ਕਿ ਉਹ ਬੱਦਲਾਂ ਤੱਕ ਪਹੁੰਚ ਜਾਂਦੇ। ਜਦੋਂ ਰੱਬ ਖੁਸ਼ੀ ਨਾਲ ਲਹਿਰਾਉਂਦੇ ਤਾਂ ਬੱਦਲਾਂ ਨੂੰ ਕੁਤਕਤਾੜੀ ਹੋਣ ਲੱਗਦੀ। ਉਹ ਉੱਚੀ ਉੱਚੀ ਹੱਸ ਪੈਂਦੇ, ਮੀਂਹ ਪੈਣ ਲੱਗ ਜਾਂਦਾ। ਧਰਤੀ ਇਸ ਬੇਮੌਸਮੀ ਬਰਸਾਤ ਨਾਲ ਦੁਖੀ ਹੋ ਜਾਂਦੀ। ਮੀਂਹ ਪੈਣ ਕਾਰਨ ਇਹ ਸੁੱਕਦੀ ਨਹੀਂ ਸੀ। ਉਹ ਰੁੱਖਾਂ ਨਾਲ ਰੁੱਸ ਜਾਂਦੀ ਅਤੇ ਰੁੱਖਾਂ ਨੂੰ ਲਹਿਰਾਉਣ ਤੋਂ ਮਨ੍ਹਾ ਕਰਦੀ, ਪਰ ਦਰੱਖਤਾਂ ਨੂੰ ਚੰਗੀ ਤਰ੍ਹਾਂ ਲਹਿਰਾਉਣਾ ਵਿੱਚ ਹੀ ਆਨੰਦ ਆਉਂਦਾ ਹੁੰਦਾ ਸੀ। ਬੱਦਲ ਵੀ ਖੁਸ਼ ਹੋ ਕੇ ਵਰਖਾ ਕਰ ਦਿੰਦੇ ਸਨ। ਇੱਕ ਦਿਨ ਧਰਤੀ ਰੁੱਸ ਕੇ ਰੁੱਖ ਨੂੰ ਜੜ੍ਹਾਂ 'ਚੋਂ ਪੁੱਟ ਲਿਆ ਤੇ ਉਸ ਤੋਂ ਬੱਦਲ ਧਰਤੀ ਤੋਂ ਦੂਰ ਹੋ ਗਏ। ਤਾਂ ਦੇਖੋ ਬੇਟਾ, ਇਹ ਤਸਵੀਰ ਆਪਣੀ ਇਸ ਕਹਾਣੀ ਦੀ। ਤਾਂ ਹੁਣ ਆਪਾਂ ਪ੍ਰਸ਼ਨ ਕਰ ਲੈਂਦੇ ਹਾਂ ਇਹਦੇ। ਦੇਖੋ, ਪਹਿਲਾ ਪ੍ਰਸ਼ਨ ਆਪਾਂ ਨੂੰ ਕੀ ਮਿਲਿਆ ਇਹਦੇ ਵਿੱਚ? ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਦੇਖੋ ਤੇ ਵਾਕ ਦੋ ਵਾਕ ਲਿਖੋ। ਤਾਂ ਆਪਾਂ ਤਸਵੀਰ ਵਿੱਚ ਕੀ ਦੇਖਿਆ ਬੇਟਾ? ਇੱਕ ਬੱਦਲ ਹੈ, ਉਹ ਹੱਸ ਰਿਹਾ ਹੈ। ਬੱਦਲ ਦੇ ਹੇਠਾਂ ਵੱਡੇ ਵੱਡੇ ਰੁੱਖ ਹਨ ਜੋ ਬੱਦਲ ਵੱਲ ਦੇਖ ਰਹੇ ਹਨ। ਤਾਂ ਦੇਖੋ ਬੇਟਾ, ਆਪਾਂ ਤਸਵੀਰ ਦੇ ਵਿੱਚ ਦੇਖਿਆ ਸੀ ਨਾ, ਉਹੀ ਆਪਾਂ ਲਿਖ ਦਿੱਤਾ ਹੈ। ਠੀਕ ਹੈ। ਅਗਲਾ ਪ੍ਰਸ਼ਨ ਆਪਾਂ ਨੂੰ ਆਇਆ ਖਾਲੀ ਥਾਵਾਂ। ਤਾਂ ਖਾਲੀ ਥਾਵਾਂ ਕਰਦੇ ਹਾਂ ਹੁਣ ਆਪਾਂ। ਦੇਖੋ, ਪਹਿਲੀ ਖਾਲੀ ਥਾਂ ਦੇਖੋ, ਜਦੋਂ ਰੁੱਖ ਖੁਸ਼ੀ ਨਾਲ ਲਹਿਰਾਉਂਦੇ ਹਨ ਤਾਂ ਬੱਦਲਾਂ ਨੂੰ ਡੈਸ਼ ਹੁੰਦੀ ਹੈ ਕੁਤਕਤਾਰੀ। ਰੁੱਖ ਬਹੁਤ ਲੰਮੇ ਅਤੇ ਡੈਸ਼ ਸਨ ਸੰਘਣੇ। ਦਰਖਤਾਂ ਨੂੰ ਲਹਿਰਾਉਣ ਵਿੱਚ ਡੈਸ਼ ਆਉਂਦਾ ਸੀ ਆਨੰਦ। ਧਰਤੀ ਕਿਉਂ ਨਹੀਂ ਸੁੱਕਦੀ ਸੀ? ਮੀਂਹ ਲਗਾਤਾਰ ਪੈਣ ਕਾਰਨ ਧਰਤੀ ਨਹੀਂ ਸੁੱਕ ਰਹੀ ਸੀ। ਅੱਗੇ ਵਿਰੋਧੀ ਸ਼ਬਦ ਆ ਜੂ ਗਿੱਲੇ ਦਾ, ਸੌਰੀ, ਸੁੱਕਾ ਦਾ ਗਿੱਲਾ ਆ ਜਾਊਗਾ, ਰੁੱਸਣਾ ਮਨਾਉਣਾ, ਸੰਘਣਾ ਦਾ ਵਿਰਲਾ, ਹੱਸਣਾ ਦਾ ਰੋਣਾ, ਮੌਸਮੀ ਬੇਮੌਸਮੀ, ਦੂਰ ਦਾ ਨੇੜੇ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਬੇਟਾ? ਉਪਰੋਕਤ ਤਸਵੀਰ ਵਾਂਗ ਤੁਸੀਂ ਕੋਈ ਵੀ ਤਸਵੀਰ ਬਣਾਓ, ਛੋਟੀ ਜਿਹੀ ਕਹਾਣੀ ਲਿਖੋ। ਤੁਸੀਂ ਕੋਈ ਵੀ ਤਸਵੀਰ ਜੋ ਤੁਹਾਨੂੰ ਵਧੀਆ ਲੱਗਦੀ ਹੈ ਇਸ ਤਰੀਕੇ ਨਾਲ, ਹੈ ਨਾ, ਮੀਂਹ ਦੇ ਨਾਲ ਰਿਲੇਟਡ, ਤੁਸੀਂ ਇੱਥੇ ਬਣਾ ਦੇਣੀ ਹੈ ਤਾਂ ਨਾਲ ਉਹਦਾ ਲਿਖ ਦੇਣਾ ਹੈ। ਕਲੀਅਰ? ਅਗਲਾ ਲੈਸਨ ਆ ਜਾਏਗਾ ਬੇਟਾ ਕਹਾਣੀ ਆਪਣੀ ਧਰਤੀ ਦਾ ਜਨਮ ਦਿਨ। ਤਾਂ ਦੇਖੋ, ਆਪਾਂ ਪੜ੍ਹਦੇ ਹਾਂ ਇਹਨੂੰ। ਇੱਕ ਵਾਰ ਦੀ ਗੱਲ ਹੈ, ਜੰਗਲ ਵਿੱਚ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਸੀ। ਧਰਤੀ ਨੇ ਰੁੱਖ ਨੂੰ ਕੁਝ ਕਿਹਾ, ਰੁੱਖ ਮੁਸਕਰਾ ਪਿਆ। ਰੁੱਖਾਂ ਨੇ ਫੁੱਲਾਂ ਨੂੰ ਕੁਝ ਕਿਹਾ, ਫੁੱਲ ਹੱਸ ਪਏ। ਫੁੱਲਾਂ ਨੇ ਤਿਤਲੀ ਨੂੰ ਕੁਝ ਕਿਹਾ, ਤਿਤਲੀ ਮੁਸਕਰਾਈ। ਤਿਤਲੀ ਨੇ ਨਦੀ ਨੂੰ ਕੁਝ ਕਿਹਾ, ਨਦੀ ਵੀ ਖੁਸ਼ੀ ਨਾਲ ਮੁਸਕਰਾਈ। ਤਿਤਲੀ ਜੰਗਲ ਦੇ ਸਿਖਰ ਤੇ ਉੱਡ ਗਈ। ਉਹ ਉੱਚੀ ਉੱਚੀ ਉੱਡਦੀ ਰਹੀ। ਸਾਰਿਆਂ ਨੇ ਮਿਲ ਕੇ ਗੀਤ ਗਾਇਆ। ਧਰਤੀ ਨੂੰ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਰੁੱਖ ਵਧਾਈ ਦਿੰਦੇ ਹੋਏ ਲਹਿਰਾਏ। ਨਦੀ ਨੇ ਸ਼ਰਾਰਤ ਕੀਤੀ, ਤਿਤਲੀ ਖੁਸ਼ੀ ਨਾਲ ਨੱਚ ਰਹੀ ਸੀ। ਇਸ ਤਰ੍ਹਾਂ ਸਾਰਿਆਂ ਨੇ ਮਿਲ ਕੇ ਧਰਤੀ ਦਾ ਜਨਮ ਦਿਨ ਮਨਾਇਆ। ਤਾਂ ਹੁਣ ਆਪਾਂ ਨੂੰ ਇਹਦੇ ਵਿੱਚ ਪ੍ਰਸ਼ਨ ਮਿਲੇ ਨੇ, ਆਪਾਂ ਪ੍ਰਸ਼ਨ ਕਰਾਂਗੇ। ਤਾਂ ਦੇਖੋ, ਪਹਿਲਾ ਪ੍ਰਸ਼ਨ, ਲੈਆਤਮਕ ਸ਼ਬਦ ਜਿਵੇਂ ਕਿ ਰੁੱਖ ਦਾ ਭੁੱਖ, ਰੁੱਖ ਭੁੱਖ, ਸੁੱਖ ਅਤੇ ਦੁੱਖ, ਯਾਨੀ ਕਿ ਬੇਟਾ ਇਹ ਤਿੰਨੇ ਇੱਕੋ ਜਿਹੀ ਆਵਾਜ਼ ਦੇ ਨਾਲ ਮਿਲਦੇ ਜੁਲਦੇ ਸ਼ਬਦ ਆਪਾਂ ਉਹ ਕਰਨੇ ਨੇ, ਇਹਨਾਂ ਨੂੰ ਲੈਆਤਮਿਕ ਸ਼ਬਦ ਕਹਿੰਦੇ ਆ। ਠੀਕ ਹੈ ਜੀ। ਤਾਂ ਪਹਿਲਾ ਦੇਖੋ ਲਾਲ, ਲਾਲ ਦਾ ਹੋਰ ਕੀ ਆ ਸਕਦਾ? ਲਾਲ, ਬਾਲ ਤੇ ਕਾਲ। ਬਾਤ, ਬਾਤ ਦਾ ਕੀ ਆ ਜਾਏਗਾ? ਰਾਤ, ਜਾਤ, ਪਾਤ। ਗੀਤ, ਰੀਤ, ਜੀਤ, ਬੀਤ। ਗੱਲ, ਹੱਲ, ਚੱਲ ਤੇ ਕੱਲ। ਅਗਲਾ ਪ੍ਰਸ਼ਨ, ਜੰਗਲ ਵਿੱਚ ਕੀ ਗੱਲਬਾਤ ਚੱਲ ਰਹੀ ਸੀ? ਜੰਗਲ ਵਿੱਚ ਧਰਤੀ ਦੇ ਜਨਮ ਦਿਨ ਬਾਰੇ ਗੱਲਬਾਤ ਚੱਲ ਰਹੀ ਸੀ। ਤਿਤਲੀ ਖੁਸ਼ੀ ਨਾਲ ਕੀ ਕਰਨ ਲੱਗ ਪਈ? ਤਿਤਲੀ ਖੁਸ਼ੀ ਵਿੱਚ ਨੱਚਣ ਲੱਗੀ। ਉਹ ਧਰਤੀ ਨੂੰ ਜਨਮ ਜਨਮ ਦਿਨ ਦੀ ਵਧਾਈ ਦੇਣ ਲੱਗੀ। ਕਹਾਣੀ ਵਿੱਚ ਉਹ ਸ਼ਬਦ ਲੱਭ ਕੇ ਲਿਖੋ ਜਿਨ੍ਹਾਂ ਵਿੱਚ ਨੰਨਾ ਅੱਖਰ ਹੈ। ਤਾਂ ਦੇਖੋ, ਇਹਦੇ ਵਿੱਚ ਆਪਾਂ ਦਿਨ ਪੜ੍ਹ ਕੇ ਆਏ, ਜਨਮ ਦਿਨ, ਨਾਨਾ ਨਾਨੀ, ਨਾਨਕੇ, ਨਹਾਉਣਾ, ਨਦੀ, ਨਾਲ ਨੱਚ। ਧਰਤੀ ਨੂੰ ਸਾਫ਼ ਸੁਥਰਾ ਰੱਖਣ ਲਈ ਕੀ ਕਰ ਸਕਦੇ ਹੋ? ਤਾਂ ਉੱਤਰ ਦੇਖੋ, ਸਾਨੂੰ ਕੂੜਾ ਕਰਕਟ ਹਮੇਸ਼ਾ ਕੂੜੇਦਾਨ ਵਿੱਚ ਸੁੱਟਣਾ ਚਾਹੀਦਾ ਹੈ। ਪਲਾਸਟਿਕ ਦੀ ਵਰਤੋਂ ਘੱਟ ਕਰਨੀ ਚਾਹੀਦੀ ਹੈ। ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਸਾਨੂੰ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਅਸੀਂ ਧਰਤੀ ਨੂੰ ਸਾਫ਼ ਸੁਥਰਾ ਰੱਖ ਸਕਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਪ੍ਰਸ਼ਨ ਵਿੱਚ ਆਪਾਂ ਨੂੰ ਕੀ ਮਿਲੇ ਨੇ? ਵਾਕ ਬਣਾਉਣੇ ਨੇ ਆਪਾਂ। ਤਾਂ ਦੇਖੋ ਬੱਚੇ, ਵਾਕ ਆਪਾਂ ਬਣਾ ਰੱਖੇ ਨੇ। ਦੇਖੋ, ਧਰਤੀ, ਧਰਤੀ ਦਾ ਤਾਪਮਾਨ ਹਰ ਦਿਨ ਵੱਧ ਰਿਹਾ ਹੈ। ਤਿਤਲੀ, ਮੈਂ ਰੰਗ ਬਰੰਗੀ ਤਿਤਲੀ ਦੇਖੀ। ਫੁੱਲ, ਮੈਨੂੰ ਗੁਲਾਬ ਦਾ ਫੁੱਲ ਬਹੁਤ ਪਸੰਦ ਹੈ। ਨਦੀ, ਇਹ ਇੱਕ ਵੱਡੀ ਨਦੀ ਹੈ। ਇਹ ਵੀ ਆਪਣਾ ਹੋ ਗਿਆ ਕੰਪਲੀਟ। ਅੱਗੇ ਹੈ ਬੇਟਾ ਬੱਦਲ ਵਰਿਆ। ਠੀਕ ਹੈ ਜੀ, ਤਾਂ ਕਰਦੇ ਹਾਂ ਸ਼ੁਰੂ। ਇੱਕ ਬੱਦਲ ਉੱਡਿਆ ਜਾ ਰਿਹਾ ਸੀ। ਮੋਰ ਨੇ ਕਿਹਾ, ਵਰੋ, ਮੈਂ ਨੱਚਾਂਗਾ। ਮੱਛੀ ਨੇ ਕਿਹਾ, ਤੁਸੀਂ ਵਰੋ, ਮੈਨੂੰ ਪਾਣੀ ਚਾਹੀਦਾ ਹੈ। ਕਿਸਾਨ ਨੇ ਕਿਹਾ, ਤੁਸੀਂ ਵਰੋ, ਮੈਂ ਫਸਲ ਬੀਜਾਂਗਾ। ਰਾਜ ਨੇ ਕਿਹਾ, ਤੁਸੀਂ ਵਰੋ, ਮੈਂ ਕਿਸ਼ਤੀ ਚਲਾਵਾਂਗਾ। ਬੱਦਲ ਵਰਨ ਲੱਗਿਆ, ਮੋਰ ਖੂਬ ਨੱਚਿਆ, ਤਲਾਬ ਭਰ ਗਿਆ ਤੇ ਮੱਛੀ ਖੁਸ਼ ਹੋ ਗਈ। ਕਿਸਾਨ ਫਸਲ ਬੀਜਣ ਲੱਗਿਆ। ਛਪ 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 ਰਾਜ ਨੇ ਦੋਸਤਾਂ ਨਾਲ ਕਲਾਬਾਜ਼ੀਆਂ ਲਾਈਆਂ। ਹੱਸਦਾ ਹੋਇਆ ਬੱਦਲ ਅੱਗੇ ਚਲਾ ਗਿਆ ਅਤੇ ਆਪਣੇ ਪਿੱਛੇ ਖੁਸ਼ਬੂ ਛੱਡ ਗਿਆ। ਤਾਂ ਇਹ ਤਸਵੀਰ ਦੇਖੋ ਬੇਟਾ, ਠੀਕ ਹੈ, ਇੱਕ ਆਪਣੀ ਲੈਸਨ ਦੀ ਕਹਾਣੀ ਦੀ। ਉਸ ਤੋਂ ਬਾਅਦ ਆਪਾਂ ਨੂੰ ਪ੍ਰਸ਼ਨ ਮਿਲੇ ਨੇ, ਪ੍ਰਸ਼ਨ ਕਰਾਂਗੇ ਹੁਣ ਆਪਾਂ। ਤਾਂ ਦੇਖੋ, ਪਹਿਲਾ ਪ੍ਰਸ਼ਨ, ਮੋਰ ਨੇ ਬੱਦਲ ਨੂੰ ਕੀ ਕਿਹਾ? ਮੋਰ ਨੇ ਬੱਦਲ ਨੂੰ ਕਿਹਾ, ਤੂੰ ਵਰ, ਮੈਂ ਨੱਚਾਂਗਾ। ਅੱਗੇ ਖਾਲੀ ਥਾਵਾਂ, ਬੱਦਲ ਡੈਸ਼ ਲੱਗਿਆ, ਕੀ ਸੀਗਾ? ਵਰਨ ਲੱਗਿਆ ਸੀ ਉਹ। ਮੋਰ ਡੈਸ਼ ਲੱਗਿਆ ਨੱਚਣ। ਬੱਦਲ ਆਪਣੇ ਪਿੱਛੇ ਡੈਸ਼ ਛੱਡ ਗਿਆ, ਖੁਸ਼ਬੂ। ਅੱਗੇ ਤਿੰਨ ਨੰਬਰ ਪ੍ਰਸ਼ਨ ਦੇਖੋ, ਬੱਦਲ ਵਰਨ ਨਾਲ ਕੀ ਕੀ ਹੋਇਆ? ਬੱਦਲ ਵਰਨ ਨਾਲ ਮੋਰ ਖੂਬ ਨੱਚਿਆ, ਤਲਾਬ ਭਰ ਗਿਆ, ਮੱਛੀ ਖੁਸ਼ ਹੋ ਗਈ, ਕਿਸਾਨ ਫੀਸ ਫਸਲ ਬੀਜਣ ਲੱਗਿਆ, ਰਾਜੇ ਨੇ ਦੋਸਤਾਂ ਨਾਲ ਕਲਾਬਾਜ਼ੀਆਂ ਲਾਈਆਂ। ਫਸਲਾਂ ਲਈ ਬੱਦਲ ਕਿਉਂ ਜ਼ਰੂਰੀ ਹਨ? ਬੱਦਲ ਵਰਖਾ ਲਿਆਉਂਦੇ ਹਨ, ਫਸਲਾਂ ਨੂੰ ਪਾਣੀ ਪ੍ਰਦਾਨ ਕਰਦੇ ਹਨ, ਇਸ ਲਈ ਫਸਲਾਂ ਲਈ ਬੱਦਲ ਜ਼ਰੂਰੀ ਹਨ। ਪਤਾ ਕਰੋ, ਲਿਖੋ, ਬੱਦਲਾਂ ਵਿੱਚ ਪਾਣੀ ਕਿੱਥੋਂ ਆਉਂਦਾ ਹੈ? ਤਾਂ ਉੱਤਰ ਦੇਖੋ ਬੱਚੇ ਉਹਦਾ। ਦੇਖੋ, ਪਾਣੀ ਧਰਤੀ ਤੋਂ ਭਾਫ ਬਣ ਕੇ ਚਲਾ ਜਾਂਦਾ ਹੈ, ਫਿਰ ਠੰਡਾ ਹੋ ਕੇ ਬੱਦਲਾਂ ਦਾ ਰੂਪ ਧਾਰਨ ਕਰ ਲੈਂਦਾ ਹੈ ਅਤੇ ਜਦੋਂ ਇਹ ਬੱਦਲ ਆਪਸ ਵਿੱਚ ਟਕਰਾਉਂਦੇ ਹਨ ਤਾਂ ਪਾਣੀ ਬੂੰਦਾਂ ਦੇ ਰੂਪ ਵਿੱਚ ਧਰਤੀ 'ਤੇ ਵਾਪਸ ਆ ਜਾਂਦਾ ਹੈ। ਠੀਕ ਹੈ ਜੀ। ਤਾਂ ਅੱਗੇ ਕਰਦੇ ਹਾਂ ਆਪਾਂ, ਇਹਦੇ ਬਾਰੇ ਪ੍ਰਸ਼ਨ ਹੈਗਾ ਆਪਾਂ ਨੂੰ। ਦੇਖੋ, ਜਦੋਂ ਬੱਦਲ ਵਰਦੇ ਹਨ ਤਾਂ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ? ਚਿੱਤਰ ਬਣਾ ਕੇ ਜਾਂ ਲਿਖ ਕੇ ਦੱਸੋ। ਤਾਂ ਆਪਾਂ ਚ ਲਿਖ ਦਿੰਦੇ ਹਾਂ, ਜਦੋਂ ਬੱਦਲ ਵਰਦੇ ਹਨ ਤਾਂ ਮੈਨੂੰ ਬਹੁਤ ਵਧੀਆ ਲੱਗਦਾ ਹੈ। ਆਲਾ ਦੁਆਲਾ ਸਾਫ਼ ਸੁਥਰਾ ਹੋ ਜਾਂਦਾ ਹੈ, ਹਰ ਚੀਜ਼ ਤਰੋ ਤਾਜ਼ੀ ਲੱਗਦੀ ਹੈ, ਗਰਮੀ ਤੋਂ ਰਾਹਤ ਮਿਲਦੀ ਹੈ, ਹਵਾ ਠੰਡੀ ਹੋ ਜਾਂਦੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ, ਚਾਰੇ ਪਾਸੇ ਹਰਿਆਲੀ ਦਿਖਾਈ ਦਿੰਦੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਸਟੂਡੈਂਟ ਇੰਨਾ ਹੀ। ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਤੁਹਾਡੀਆਂ ਜੋ ਵਰਕਸ਼ੀਟ ਨੇ ਮੈਥ, ਪੰਜਾਬੀ, ਇੰਗਲਿਸ਼ ਦੀਆਂ ਜੋ ਵੀ ਰਹਿ ਗਈਆਂ ਤੁਹਾਡੀਆਂ, ਜਲਦੀ ਲੈ ਕੇ ਆਵਾਂਗੇ। ਇਸ ਕਰਕੇ ਜਿਹੜੇ ਬੱਚੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲੈਣਾ ਤੇ ਨਾਲ ਹੀ ਬੇਟਾ ਵੀਡੀਓ ਕਿੰਨੀ ਕੁ ਹੈਲਪਫੁਲ ਲੱਗਦੀ ਹੈ ਤੁਹਾਨੂੰ ਤਾਂ ਜਰੂਰ ਕਮੈਂਟ ਕਰਕੇ ਦੱਸਿਆ ਕਰੋ, ਨਾਲ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਲਾਈਕ ਵੀ ਕਰ ਦਿਆ ਕਰੋ। ਠੀਕ ਹੈ ਜੀ, ਤਾਂ ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you, thanks for watching video.